Ludhiana police ਨੇ ਲੁੱਟਾਂ ਖੋਹਾਂ ਨਾਲ ਜੁੜੇ ਦੋ ਵੱਖ-ਵੱਖ ਮਾਮਲਿਆਂ ਵਿੱਚ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਦੇ ਕੋਲੋਂ ਪੰਜ ਮੋਟਰਸਾਈਕਲ, ਇੱਕ ਦੇਸੀ ਕੱਟਾ, ਛੇ ਤੇਜ਼ਧਾਰ ਹਥਿਆਰ ਅਤੇ ਇੱਕ ਮੋਬਾਈਲ ਫੋਨ ਬਰਾਮਦ ਕਰਨ ਦਾ ਦਾਅਵਾ ਕੀਤਾ ਹੈ। ਪ੍ਰੈਸ ਕਾਨਫਰੰਸ ਕਰਦੇ ਹੋਏ dcprural Rupinder Singh ਦਾ ਕਹਿਣਾ ਹੈ ਕਿ ਇਹ ਦੋਸ਼ੀ ਵੱਖ-ਵੱਖ ਅਪਰਾਧਿਕ ਵਾਰਦਾਤਾਂ ਵਿੱਚ ਵੀ ਸ਼ਾਮਲ ਰਹੇ ਹਨ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਾਡੀ ਜਿਹੜੀ ਮੁਹਿੰਮ ਚੱਲ ਰਹੀ ਹੈ ਨਸ਼ਿਆਂ ਦੇ ਵਿਰੁੱਧ, ਉਹਦੇ ਸਬੰਧ 'ਚ ਤੁਹਾਨੂੰ ਉੱਨੀ ਤਰੀਕ ਨੂੰ ਵੀ ਆਪਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ ਆਪਾਂ, ਅਤੇ ਸਾਡੀ ਉਹ ਲਗਾਤਾਰ ਮੁਹਿੰਮ ਦੇ ਤਹਿਤ ਸਾਨੂੰ ਹੋਰ ਵੱਡੀ ਕਾਮਯਾਬੀ ਮਿਲੀ ਹੈ। ਪਿਛਲੇ ਦੋ ਜਿਹੜੇ ਹੋਏ ਸੀਗੇ ਵਾਰਦਾਤਾਂ, ਉਹ ਵੀ ਅਸੀਂ ਰਿਕਵਰ ਕਰ ਲਈਆਂ। ਉਹਦੇ ਵਿੱਚ ਅਸੀਂ ਦਸ ਅਤੇ ਪਲੱਸ ਚਾਰ ਹੈਬੋਵਾਲ ਵੀ ਚੌਦਾਂ ਮੁਜਰਮ ਫੜੇ ਹੈ ਅਤੇ ਬੜੀ ਅੱਛੀ ਰਿਕਵਰੀ ਹੋਈ ਹੈ। ਉਹਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ, ਅਤੇ ਮੋਟਰਸਾਈਕਲ ਪੰਜ ਨੇ ਅਤੇ ਐਕਟਿਵਾ ਦੋ ਹੈ, ਤਿੰਨ ਸੌ ਪੰਦਰਾਂ ਬੋਰ ਦਾ ਕੱਟਾ, ਇੱਕ ਜਿੰਦਾ ਕਾਰਤੂਸ, ਕੁਛ ਹਥਿਆਰ ਜਿਵੇਂ ਆ ਨਵੇਂ ਤਰ੍ਹਾਂ ਦੇ ਇਹਨਾਂ ਨੇ ਗੰਡਾਸੇ ਵਗੈਰਾ ਯੂਜ਼ ਕਰ ਰਹੇ ਨੇ, ਗਰਾਰੀ ਜਿਹੜੀ, ਅਤੇ ਬਾਕੀ ਦਾਤੇ ਅਤੇ ਦਾਤਰ ਅਤੇ ਕੁਛ ਮੋਬਾਈਲ ਵੀ ਰਿਕਵਰ ਹੋਏ ਨੇ। ਸੋ ਇਹ ਸਾਡੀ ਮੁਹਿੰਮ ਜਿਹੜੀ ਹੈਗੀ ਹੈ ਯੁੱਧ ਨਸ਼ਿਆਂ ਵਿਰੁੱਧ, ਹੁਣ ਅਸੀਂ ਲਿੰਕ ਕਰਕੇ, ਕਿਉਂਕਿ ਇਹ ਕਾਫੀ ਇਹਨਾਂ ਦੇ ਵਿੱਚ ਐਡਿਕਟਸ ਹੈਗੇ ਨੇ ਜਿਨ੍ਹਾਂ ਦੇ ਉੱਤੇ ਐਨ ਡੀ ਪੀ ਐਸ ਦੇ ਪਰਚੇ ਵੀ ਹੈਗੇ, ਸੋ ਇਹਦੇ ਸਾਨੂੰ ਕ ਚੰਗੀ ਕਾਮਯਾਬੀ ਮਿਲ ਰਹੀ ਹੈ। ਅਤੇ ਬਾਕੀ ਅਸੀਂ ਇੱਥੇ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਕੱਲਾ ਇਹਨਾਂ ਨੂੰ ਸਜ਼ਾ ਨਹੀਂ, ਇਹਨਾਂ ਦੇ ਜਿਹੜੇ ਕੁਛ ਐਡਿਕਟਸ ਹੈਗੇ ਨੇ ਉਹਨਾਂ ਨੂੰ ਅਸੀਂ ਡੇਲੀ ਜਿਹੜੇ ਓਟ ਸੈਂਟਰਸ ਦੇ ਵਿੱਚੋਂ ਦਵਾਈਆਂ ਵੀ ਦਵਾਉਂਦੇ ਹਾਂ ਅਤੇ ਡੀ ਐਡਿਕਸ਼ਨ ਸੈਂਟਰਸ ਵੀ ਇਹਨਾਂ ਨੂੰ ਭੇਜਦੇ ਹਾਂ। ਤੋ ਇਹ ਅੱਛੀ ਕਾਮਯਾਬੀ ਸਾਨੂੰ ਪੰਜਾਬ ਆਪਣੇ ਇੱਥੇ ਸੀ ਪੀ ਕਮਿਸ਼ਨਰੇਟ ਲੁਧਿਆਣਾ ਨੂੰ ਮਿਲ ਰਹੀ ਹੈ।